ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. ਅੱਜ ਸਵੇਰੇ ਤੜਕੇ auckland ਦੇ ਇੱਕ ਵਿਅਸਤ ਰੋਡ ਤੇ ਇੱਕ ਬਿਜਲੀ ਦੇ ਪੋਲ ਦੇ ਵਿੱਚ ਕਾਰ ਅ, ਦੇ ਟਕਰਾ ਜਾਣ ਤੋਂ ਬਾਅਦ ਕਈ ਘਰਾਂ ਦੀ ਬਿਜਲੀ ਗੁੱਲ ਰਹੀ ਤੇ ਇਸ ਅ, ਰੋਡ ਨੂੰ ਵੀ ਬਲੌਕ ਕੀਤਾ ਗਿਆ। ਇਹ ਹਾਦਸਾ ਗਲੇਨਇਡਨ ਦੇ ਵੈਸਟ ਕੋਸਟ ਰੋਡ ਤੇ ਸਵੇਰੇ ਪੰਜ ਵਜੇ ਦੇ ਕਰੀਬ ਹੋਇਆ ਦੱਸਿਆ ਜਾ ਰਿਹਾ ਹੈ, ਜਦੋਂ ਇੱਕ ਕਾਰ ਬੇਕਾਬੂ ਹੁੰਦੀ ਹੋਈ ਬਿਜਲੀ ਦੇ ਖੰਭੇ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਇਸ ਦਾ ਕਾਫੀ ਨੁਕਸਾਨ ਵੀ ਹੋਇਆ ਦੱਸਿਆ ਜਾ ਰਿਹਾ ਹੈ। ਇਸ ਤੋਂ ਬਾਅਦ ਇਸ ਰੋਡ ਨੂੰ ਕਾਫੀ ਘੰਟਿਆਂ ਤੱਕ ਬੰਦ ਵੀ ਰੱਖਿਆ ਗਿਆ। ਹਾਲਾਂਕਿ ਡਰਾਈਵਰ ਦੇ ਕੁਝ ਖਾਸ ਕੱਟ- ਸੱਟਾਂ ਨਹੀਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ। ਬਾਵਰਸ ਰੋਡ ਤੇ ਪਲੇਜ਼ੈਂਟ ਰੋਡ ਨੂੰ ਕਈ ਘੰਟੇ ਦੇ ਲਈ ਬੰਦ ਵੀ ਰੱਖਿਆ ਗਿਆ। ਉਧਰ auckland ਟਰਾਂਸਪੋਰਟ ਦੇ ਵੱਲੋਂ ਵੀ ਇਸ ਹਾਦਸੇ ਦੀ ਅਪਡੇਟ ਆਪਣੇ ਸੋਸ਼ਲ ਮੀਡੀਆ ਤੇ ਦੱਸੀ ਗਈ ਤੇ ਕਿਹਾ ਗਿਆ ਕਿ ਇਸ ਹਾਦਸੇ ਦੇ ਕਾਰਨ ਕਈ ਬੱਸ ਸਟਾਪ ਵੀ ਇਸ ਦੇ ਕਾਰਨ ਬੰਦ ਦੱਸੇ ਜਾ ਰਹੇ ਨੇ ਤੇ ਫਿਲਹਾਲ ਕੁਝ ਘੰਟੇ ਬਾਅਦ ਹਾਲਾਂਕਿ ਇਸ ਨੂੰ ਕਲੀਅਰ ਕਰ ਦਿੱਤਾ ਗਿਆ ਸੀ।